ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਲ ਆਪਾਂ ਸਾਂਝੀ ਕਰਨ ਲੱਗੇ ਆਂ, ਇਤਿਹਾਸ ਦੇ ਵਿਦਿਆਰਥੀਆਂ ਵਾਸਤੇ ਤਾਂ ਉਹ ਨਵੀਂ ਨਹੀਂ ਹੈ, ਪਰ ਆਮ ਲੋਕਾਂ ਨੂੰ ਜ਼ਰੂਰ ਅਚੰਭੇ ਵਿੱਚ ਪਾਉਣ ਵਾਲੀ ਆ, ਜ਼ਰੂਰ ਸੁਣਿਓ। ਜਿਨ੍ਹਾਂ ਇੱਕ ਦੋ ਲੇਖਕਾਂ ਨੇ ਬਾਬਾ ਤੇਗ ਬਹਾਦਰ ਸਾਹਿਬ ਜੀ ਦੇ ਭੋਰੇ ਵਿੱਚ ਬੈਠ ਕੇ ਤਪ ਕਰਨ ਤੇ ਮੱਖਣ ਸ਼ਾਹ ਲੁਬਾਣੇ ਦੁਆਰਾ ਉਹਨਾਂ ਨੂੰ ਲੱਭਣ ਦੀ ਸਾਖੀ ਲਿਖੀ ਹੈ, ਦਰਅਸਲ ਉਹਨਾਂ ਕੋਲੇ ਸੋਲਾਂ ਸੌ ਚੁਤਾਲੀ ਤੋਂ ਸੋਲਾਂ ਸੌ ਚੌਂਹਠ ਤੱਕ ਦੇ ਇਤਿਹਾਸ ਦੇ ਪੰਨੇ ਖੁੱਲ੍ਹੇ ਨਹੀਂ ਸੀ। ਉਹਨਾਂ ਦੀ ਪਹੁੰਚ ਉਹਨਾਂ ਸੋਮਿਆਂ ਤੱਕ ਹੋ ਨਹੀਂ ਸਕੀ। ਉਸ ਤੋਂ ਬਾਅਦ ਵਾਲੇ ਲੇਖਕਾਂ ਨੇ ਵੇਰਵਾ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਸੋਲਾਂ ਸੌ ਚੁਤਾਲੀ ਤੋਂ ਲੈ ਕੇ ਬਾਬਾ ਤੇਗ ਬਹਾਦਰ ਸਾਹਿਬ ਜੀ ਨੂੰ ਹੁਕਮ ਹੋਇਆ ਸੀ ਛੇਵੇਂ ਪਾਤਸ਼ਾਹ ਦਾ, ਆਪ ਜੀ ਬਾਬੇ ਬਕਾਲੇ ਰਹਿ ਕੇ ਮਾਝੇ ਅਤੇ ਨੱਕੇ ਦੀਆਂ ਸੰਗਤਾਂ ਵਿੱਚ ਪ੍ਰਚਾਰ ਕਰਦੇ, ਆਪਣੀ ਕਿਰਤ ਬਿਰਤ ਵੀ ਕਰਦੇ। ਕੀਰਤਪੁਰ ਸਾਹਿਬ ਵੀ ਆਉਂਦੇ ਰਹਿੰਦੇ ਸਨ। ਬਾਅਦ ਵਿੱਚ ਸੱਤਵੇਂ ਪਾਤਸ਼ਾਹ ਗੁਰਿਆਈ ਨੂੰ ਪ੍ਰਾਪਤ ਹੋਏ, ਉਹਨਾਂ ਕੋਲੇ ਵੀ ਆਉਂਦੇ ਰਹਿੰਦੇ ਸਨ। ਇਸੇ ਤਰੀਕੇ ਦੇ ਨਾਲ ਹੀ ਇੱਕ ਵਾਰ ਸੋਲਾਂ ਸੌ ਛਪੰਜਾ ਦੇ ਵਿੱਚ ਬਾਬਾ ਤੇਗ ਬਹਾਦਰ ਜੀ ਗੁਰੂ ਹਰਰਾਏ ਸਾਹਿਬ ਨੂੰ ਮਿਲਣ ਆਏ ਤਾਂ ਉਦੋਂ ਪੂਰਬ ਦੇਸ਼ ਦੀਆਂ ਸੰਗਤਾਂ ਆਈਆਂ ਹੋਈਆਂ ਸੀ। ਉਹਨਾਂ ਨੇ ਸੱਤਵੇਂ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਆਪ ਜੀ ਉੱਧਰਲੇ ਪਾਸੇ ਆਓ। ਤਾਂ ਸੱਤਵੇਂ ਪਾਤਸ਼ਾਹ ਨੇ ਕਿਹਾ ਕਿ ਇੱਥੇ ਸੰਗਤਾਂ ਦੀ ਬਹੁਤ ਆਵਾਜਾਈ ਹੈ, ਅਸੀਂ ਬਾਬਾ ਤੇਗ ਬਹਾਦਰ ਜੀ ਨੂੰ ਭੇਜਦੇ ਹਾਂ। ਤੇ ਬਾਬਾ ਤੇਗ ਬਹਾਦਰ ਸਾਹਿਬ ਜੀ ਨੂੰ ਉੱਧਰਲੇ ਪਾਸੇ ਭੇਜਿਆ ਗਿਆ। ਤਾਂ ਉੱਧਰੋਂ ਉਹ ਸੋਲਾਂ ਸੌ ਬਾਹਠ ਈਸਵੀ ਵਿੱਚ ਵਾਪਸ ਮੁੜ ਰਹੇ ਸਨ। ਜਦੋਂ ਸੋਲਾਂ ਸੌ ਚੌਂਹਠ ਈਸਵੀ ਵਿੱਚ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਤਾਂ ਉਦੋਂ ਦੋ ਦਿਨ ਪਹਿਲਾਂ ਉਹਨਾਂ ਨੂੰ ਦਿੱਲੀ ਵੀ ਮਿਲ ਕੇ ਆਏ ਸਨ ਉਹ। ਉੱਥੇ ਵਿਚਾਰ ਚਰਚਾ ਹੋਈ ਤੇ ਅੱਠਵੇਂ ਪਾਤਸ਼ਾਹ ਨੇ ਉਦੋਂ ਹੀ ਉਹਨਾਂ ਨੂੰ ਆਖ ਦਿੱਤਾ ਕਿ ਸਾਡਾ ਸਰੀਰ ਲੱਗਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਗੁਰਿਆਈ ਦੀ ਜ਼ਿੰਮੇਵਾਰੀ ਨਿਭਾਉਣੀ ਆ। ਇਸੇ ਲਈ ਫਿਰ ਜਦੋਂ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ ਤਾਂ ਉਹਨਾਂ ਦੇ ਅੱਠਵੇਂ ਪਾਤਸ਼ਾਹ ਦੇ ਮਾਤਾ ਜੀ ਸੁਲੱਖਣੀ ਜੀ ਤੇ ਹੋਰ ਪ੍ਰਮੁੱਖ ਸਿੱਖ ਬਾਬੇ ਬਕਾਲੇ ਜਾ ਕੇ ਜੋ ਗੁਰਿਆਈ ਸੌਂਪਣ ਦੀ ਅਰਦਾਸ ਕਰਕੇ ਆਏ ਸਨ। ਇਹ ਬਹੁਤ ਇਤਿਹਾਸਕਾਰਾਂ ਨੇ ਇਹ ਗੱਲਾਂ ਲਿਖੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਬਿਰਾਜੇ ਹੋਏ ਸਨ। ਇਹ ਠੀਕ ਆ ਕਿ ਉਸ ਵੇਲੇ ਧੀਰ ਮੱਲ ਨੇ ਵੀ ਉੱਥੇ ਗੱਦੀ ਲਗਾਈ, ਪਰ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਸਾਰੇ ਗੁਰੂ ਮਹਾਰਾਜ ਘਰੇਲੂ ਝਗੜਿਆਂ ਦੇ ਵਿੱਚ ਨਹੀਂ ਸੀ ਉਲਝਦੇ, ਕਿਉਂਕਿ ਉਹਨਾਂ ਦੇ ਨਿਸ਼ਾਨੇ ਬਹੁਤ ਉੱਚੇ ਸੀ। ਪੰਜਵੇਂ ਪਾਤਸ਼ਾਹ ਨੇ ਬਾਬਾ ਪ੍ਰਿਥੀ ਚੰਦ ਜੀ ਨੂੰ ਕੁਝ ਨਹੀਂ ਸੀ ਕਿਹਾ ਜਦੋਂ ਬਾਬਾ ਪ੍ਰਿਥੀ ਚੰਦ ਜੀ ਨੇ ਅੰਮ੍ਰਿਤਸਰ ਸਾਹਿਬ ਦੀ ਘੇਰਾਬੰਦੀ ਕਰ ਲਈ ਸੀ ਤੇ ਸੰਗਤਾਂ ਨੂੰ ਆਪਣੇ ਡੇਰੇ ਤੇ ਲਿਜਾਣ ਲੱਗ ਗਏ ਸਨ। ਹੁਣ ਨੌਵੇਂ ਪਾਤਸ਼ਾਹ ਨੇ ਵੀ ਕੁਝ ਨਹੀਂ ਕਿਹਾ। ਪੰਜਵੇਂ ਪਾਤਸ਼ਾਹ ਵੇਲੇ ਵੀ ਸਮੇਂ ਨੇ ਨਿਤਾਰਾ ਕਰਤਾ ਸੀ ਅਸਲੀ ਨਕਲੀ ਦਾ, ਤੇ ਹੁਣ ਵੀ ਐਵੇਂ ਹੋਇਆ। ਭਾਈ ਮੱਖਣ ਸ਼ਾਹ ਬਹੁਤ ਅਮੀਰ ਵਿਅਕਤੀ ਸੀ, ਉਹ ਆਪਣੇ ਪਰਿਵਾਰ ਤੇ ਸੁਰੱਖਿਆ ਕਰਮੀਆਂ ਸਮੇਤ ਇੱਥੇ ਪਹੁੰਚਿਆ।
ਬਾਹਰੇ ਬਾਹਰ ਬਾਬਾ ਧੀਰ ਮੱਲ ਦੇ ਕੁਝ ਕਰਿੰਦੇ ਉਹਨਾਂ ਨੂੰ ਬਰਗਲਾ ਕੇ ਲੈ ਗਏ ਕਿ ਅਸੀਂ ਗੁਰੂ ਦੇ ਨਾਲ ਮਿਲਾਉਂਦੇ ਆ ਤੁਹਾਨੂੰ। ਭਾਈ ਮੱਖਣ ਸ਼ਾਹ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਨਕਲੀ ਗੁਰੂ ਆ ਤੇ ਉਹ ਛੇਤੀ ਹੀ ਉੱਥੋਂ ਚਲੇ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਾ ਮਿਲੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਾਰੇ ਜਾਣਦੇ ਸੀ ਕਿਉਂਕਿ ਉਹ ਬਹੁਤ ਸਰਗਰਮ ਰਹੇ ਸਨ। ਆਪਾਂ ਪਹਿਲਾਂ ਵਿਚਾਰ ਚੁੱਕੇ ਆ, ਉਹਨਾਂ ਦੀ ਪਾਵਨ ਬਾਣੀ ਦੀ ਵਿਚਾਰ ਵੀ ਆਪਾਂ ਕੀਤੀ ਆ, ਉਹਨਾਂ ਦੇ ਜੀਵਨ ਦੀ ਵਿਚਾਰ ਵੀ ਆਪਾਂ ਕੀਤੀ ਆ। ਬੜੇ ਸਰਗਰਮ ਰਹੇ ਸਨ ਤੇ ਫਿਰ ਇਸ ਇਲਾਕੇ ਵਿੱਚ ਉਹ ਪ੍ਰਚਾਰ ਵੀ ਕਰਦੇ ਸੀ। ਛੇਵੇਂ ਪਾਤਸ਼ਾਹ ਦੇ ਸੁਪੁੱਤਰ ਵੀ ਸਨ, ਕੋਈ ਐ ਛੋਟੀ ਮੋਟੀ ਲੁਕੇ ਰਹਿਣ ਵਾਲੀ ਕੋਈ ਹਸਤੀ ਨਹੀਂ ਸੀਗੇ ਉਹ। ਜਦੋਂ ਮੱਖਣ ਸ਼ਾਹ ਨੂੰ ਅਸਲੀ ਗੁਰੂ ਦੀ ਪ੍ਰਾਪਤੀ ਹੋਈ, ਮੱਖਣ ਸ਼ਾਹ ਕਸ਼ਮੀਰ ਦੇ ਇਲਾਕੇ ਮੋਟੇ ਟਾਂਡੇ ਦੇ ਰਹਿਣ ਵਾਲੇ ਸੀਗੇ, ਤਾਂ ਉਹਨਾਂ ਨੇ ਉੱਥੋਂ ਦੀ ਸਥਾਨਕ ਬੋਲੀ ਅਨੁਸਾਰ ਆਪਦੇ ਨਾਲ ਦਿਆਂ ਨੂੰ ਆਵਾਜ਼ਾਂ ਮਾਰੀਆਂ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹਦੇ ਬਾਰੇ ਬਹੁਤ ਪੁਸਤਕਾਂ ਦੇ ਵਿੱਚ ਜ਼ਿਕਰ ਮਿਲਦਾ ਵਾ। ਇਹਨਾਂ ਸਾਰੀਆਂ ਗੱਲਾਂ ਦੇ ਪੁਖਤਾ ਸਬੂਤ ਹੋਣ ਦੇ ਬਾਵਜੂਦ ਵੀ ਭੋਰੇ ਵਿੱਚ ਬੈਠ ਕੇ ਤਪ ਕਰਨ ਵਾਲੀ ਸਾਖੀ ਹੀ ਕਿਉਂ ਵਾਰ-ਵਾਰ ਸੁਣਾਈ ਜਾਂਦੀ ਹੈ ਤੇ ਇੰਨੀ ਪ੍ਰਸਿੱਧ ਆ, ਇਹ ਤੁਸੀਂ ਕਮੈਂਟ ਕਰਕੇ ਦੱਸੋ। ਇਹ ਘਟਨਾ ਨੌ ਅਕਤੂਬਰ ਸੋਲਾਂ ਸੌ ਚੌਂਹਠ ਦੀ ਆ ਤੇ ਫਿਰ ਇਕੱਤੀ ਦਸੰਬਰ ਸੋਲਾਂ ਸੌ ਪੈਂਹਠ ਨੂੰ ਪੂਰਬ ਵਾਲੇ ਦੇਸ਼ਾਂ ਦਾ ਦੂਜਾ ਦੌਰਾ ਆਰੰਭ ਕੀਤਾ, ਜਿਹਦੇ ਬਾਰੇ ਆਮ ਤੌਰ ਤੇ ਇਤਿਹਾਸਕਾਰ ਜ਼ਿਕਰ ਕਰਦੇ ਰਹਿੰਦੇ ਆ। ਅੱਗੇ ਵਿਚਾਰ ਕਰਾਂਗੇ, ਆਪ ਜੀ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।